ਰਕੇਸ਼ ਕਾਹਮਾ ਜੀ। ਪਿਤਾ ਜੀ ਦਾ ਨਾਮ ਹੈਗਾ ਜਗਨਨਾਥ, ਮਾਤਾ ਜੀ ਦਾ ਨਾਮ ਕਿਰਨਜੀਤ ਕੌਰ, ਮੇਰੇ ਉਸਤਾਦ ਜੀ ਦਾ ਨਾਮ ਹੈਗਾ ਬਲਜੀਤ ਸਿੰਘ ਜੀ।
ਦੇਖਿਆ ਜਾਵੇ ਫਸਟ ਪੋਜੀਸ਼ਨ ਦੀ ਗੱਲ ਕੀਤੀ ਗਈ ਹੈਗੀ ਹੈ।
ਤੇ ਸਰ ਆਪਾਂ ਨਾਰਥ ਇੰਡੀਆ ਤੇ ਮਿਸਟਰ ਪੰਜਾਬ ਖੇਡ ਕੇ ਆਏ ਹਾਂ ਜੀ।
ਜੀ।
ਲਹਿਰਾ ਗਾਗਾ ਤੋਂ।
ਜੀ।
ਜੀ, ਬੋਡੀ ਬਿਲਡਿੰਗ ਚੋਂ ਜੀ।
ਬੋਡੀ ਬਿਲਡਿੰਗ ਦਾ ਜੀ।
ਹਾਂਜੀ।
ਕਿੰਨੇ ਕੁ ਇਨਾਮ ਅੱਜ ਤੱਕ ਲੈ ਚੁੱਕੇ ਹੋ?
ਅੱਜ ਤੱਕ ਇਸ ਵਾਰ ਤਾਂ ਆਪਾਂ ਵਧੀਆ ਖੇਡੇ ਹਾਂ ਜੀ।
ਜੀ।
ਹਾਂਜੀ, ਹੁਣ 10ਵਾਂ ਜਾਂ 15ਵਾਂ।
ਇਹ
ਪੰਜਾਬ ਤੇ ਇੰਡੀਆ ਜੀ। ਸਰ ਆਪਾਂ ਜਲੰਧਰ ਤੋਂ ਵੀ ਇਨਾਮ ਲੈ ਕੇ ਆਏ ਹਾਂ, ਫਗਵਾੜੇ ਤੋਂ, ਸਮਾਣੇ ਤੋਂ ਤੇ ਲੁਧਿਆਣਾ ਤੋਂ, ਚੰਡੀਗੜ੍ਹ ਤੋਂ ਜੀ।
ਬੋਡੀ
ਇਹ ਤਾਂ ਸਾਡੇ ਉਸਤਾਦ ਜੀ ਨੇ ਬਲਜੀਤ ਸਿੰਘ ਜੀ ਹੁਣੀ ਆ ਜੀ, ਉਹਨਾਂ ਦੇ ਕਰਕੇ ਹੀ ਆ ਜੀ ਜੋ ਹੈਗੇ ਆ ਜੀ।
ਮੇਰਾ ਨਾਮ ਰਾਜਵੀਰ ਹੈ ਜੀ, ਰਾਜਵੀਰ ਕਾਹਮਾ।
ਜੀ ਜੀ ਸਰ।
ਅਤੇ ਮੈਂ ਕੰਮ ਪਿੰਡ ਨੂੰ ਬਿਲੋਂਗ ਕਰਦਾ ਹੈਗਾ।
ਜੀ।
ਅਤੇ ਸਾਨੂੰ ਬੜਾ ਮਾਣ ਹੈ, ਸਾਡੇ ਪਿੰਡ ਦਾ ਲੜਕਾ ਰਕੇਸ਼ ਕੁਮਾਰ ਬੋਡੀ ਬਿਲਡਿੰਗ ਦੇ ਵਿੱਚ ਬਹੁਤ ਅੱਗੇ ਜਾ ਰਿਹਾ ਹੈ ਔਰ ਇਹਦੇ ਵਿੱਚ ਅੱਗੇ ਜਾਂਦੇ ਹੋਏ ਇਹਨਾਂ ਨੇ ਕੱਲ੍ਹ ਜਿਹੜਾ ਲਹਿਰਾ ਗਾਗਾ ਵਿਖੇ ਬੋਡੀ ਬਿਲਡਿੰਗ ਮੁਕਾਬਲਾ ਹੋਇਆ, ਉਹਦੇ ਵਿੱਚ ਨਾਰਥ ਇੰਡੀਆ ਦੇ ਵਿੱਚੋਂ ਫਸਟ ਪ੍ਰਾਈਜ਼ ਲਿਆ ਹੈਗਾ ਅਤੇ ਨਾਲ ਮਿਸਟਰ ਪੰਜਾਬ ਦੇ ਵਿੱਚੋਂ ਫਸਟ ਪ੍ਰਾਈਜ਼ ਲਿਆ ਹੈਗਾ।
ਜੀ।
ਸੋ ਸਾਨੂੰ ਇਹਨਾਂ ਦੇ ਉੱਤੇ ਬਹੁਤ ਮਾਣ ਹੈਗਾ, ਪਿੰਡ ਨੂੰ ਪੂਰੇ ਨੂੰ, ਕਿ ਇਸ ਤਰ੍ਹਾਂ ਬੋਡੀ ਬਿਲਡਿੰਗ ਦੇ ਵਿੱਚ ਸਾਡੇ ਪਿੰਡ ਦਾ ਨਾਂ ਰੌਸ਼ਨ ਕਰ ਰਹੇ ਹੈਗੇ ਆ ਔਰ ਨਾਲ ਦੀ ਨਾਲ ਨੌਜਵਾਨਾਂ ਨੂੰ ਇੱਕ ਵਧੀਆ ਸੇਧ ਦੇ ਰਹੇ ਆ ਕਿ ਕਿਸ ਤਰ੍ਹਾਂ ਨਸ਼ਿਆਂ ਤੋਂ ਉੱਪਰ ਉੱਠ ਕੇ ਬੋਡੀ ਬਿਲਡਿੰਗ ਦੇ ਵਿੱਚ ਅਸੀਂ ਆਪਣਾ ਵਧੀਆ ਭਵਿੱਖ ਜਿਹੜਾ ਬਣਾ ਸਕਦੇ ਹਾਂ ਔਰ ਆਪਣੇ ਸਰੀਰ ਨੂੰ ਵੀ ਤੰਦਰੁਸਤ ਰੱਖ ਸਕਦੇ ਹਾਂ। ਨੌਜਵਾਨ ਜਿਹੜੇ ਆ ਉਹਨਾਂ ਦੇ ਮਾਰਗਦਰਸ਼ਕ ਬਣ ਸਕਦੇ ਆ। ਸੋ ਸਾਨੂੰ ਇਸ ਨੌਜਵਾਨ 'ਤੇ ਬਹੁਤ ਮਾਣ ਹੈ ਕਿ ਇਹਨਾਂ ਨੇ ਸਾਡੇ ਪਿੰਡ ਦਾ ਜਿਹੜਾ ਨਾਂ ਰੌਸ਼ਨ ਕੀਤਾ ਹੈ ਔਰ ਅਸੀਂ ਆਸ ਕਰਦੇ ਹਾਂ ਕਿ ਅੱਗੇ ਤੋਂ ਵੀ ਇਸੇ ਤਰ੍ਹਾਂ ਮਿਹਨਤ ਕਰਦੇ ਰਹਿਣਗੇ ਔਰ ਪਰਮਾਤਮਾ ਅੱਗੇ ਅਰਦਾਸ ਕਰਦੇ ਹਾਂ ਕਿ ਇਹਨਾਂ ਨੂੰ ਪਰਮਾਤਮਾ ਤਰੱਕੀ ਬਖਸ਼ੇ ਔਰ ਬਹੁਤ ਵਧੀਆ ਤੰਦਰੁਸਤੀ ਰੱਖਣ ਇਹਨਾਂ ਦੇ ਉੱਤੇ ਆਪਣਾ ਮਿਹਰ ਭਰਿਆ ਹੱਥ।